ਦੇ ਵਿੱਚ ਕਿਸਾਨਾਂ ਦੇ ਵੱਲੋਂ ਭਾਜਪਾ ਉਮੀਦਵਾਰਾਂ ਦਾ ਵਿਰੋਧ ਜਾਰੀ ਹੈ ਤੇ ਭਾਜਪਾ ਆਗੂਆਂ ਦੀ ਲਗਾਤਾਰ ਪ੍ਰਤੀਕਿਰਿਆਵਾਂ ਵੀ ਸਾਹਮਣੇ ਆ ਰਹੀਆਂ ਨੇ। ਤੇ ਹੁਣ Sunil Jakhar ਨੇ ਮੁਜ਼ਾਹਰਾ ਕਰਦੇ ਕਿਸਾਨਾਂ ਤੇ ਨਿਸ਼ਾਨੇ ਸਾਧੇ ਨੇ। Sunil Jakhar ਨੇ ਕਿਹਾ ਕਿ ਦੁਕਾਨਦਾਰੀ ਚਲਾਉਣ ਦੇ ਲਈ ਕਿਸਾਨਾਂ ਨੂੰ ਭੜਕਾ ਰਹੇ ਨੇ ਲੀਡਰ, ਖੁਦ ਹੀ ਜੱਜ ਬਣ ਕੇ ਬੈਠੇ ਹੋਏ ਨੇ ਕਿਸਾਨ ਆਗੂ। ਭਗਵੰਤ ਮਾਨ ਨੇ ਇਹਨਾਂ ਪੰਚਾਇਤਾਂ ਨੂੰ ਲਾਇਸੈਂਸ ਦਿੱਤਾ ਹੋਇਆ ਹੈ। ਸੋ Sunil Jakhar ਦਾ ਬਿਆਨ, ਵਿਰੋਧ ਕਰ ਰਹੇ ਕਿਸਾਨਾਂ ਤੇ ਕਿਹਾ ਕਿ ਇਹਨਾਂ ਨੂੰ ਕੁਝ ਲੀਡਰ ਭੜਕਾ ਰਹੇ ਨੇ ਤੇ ਕਿਸਾਨ ਆਗੂ ਖੁਦ ਹੀ ਅੱਜ ਜੱਜ ਬਣ ਕੇ ਬੈਠੇ ਹੋਏ ਨੇ ਤੇ ਭਗਵੰਤ ਮਾਨ ਨੇ ਇਹਨਾਂ ਪੰਚਾਇਤਾਂ ਨੂੰ ਲਾਇਸੈਂਸ ਦਿੱਤਾ ਹੈ।
ਇੱਕ ਭਾਵਨਾ ਬਣ ਗਈ ਵੀ ਇਹ ਕਿਸਾਨ ਹੈ ਜਿਹੜੇ ਆ ਸਾਡੇ ਵਪਾਰ ਨੂੰ ਖਰਾਬ ਕਰੀ ਜਾਂਦੇ ਆ। ਇਹਦੇ ਉੱਤੇ ਮੋਹਰ ਲੱਗੀ ਬਰਨਾਲੇ ਦੇ ਅੰਦਰ ਜਾ ਕੇ, ਜਦੋਂ ਅਖੌਤੀ ਲੀਡਰਾਂ ਨੇ ਆਪਣੇ ਆਪ ਨੂੰ they assume this responsibility of conducting kangaroo court ਕਹਿ ਲਓ ਜਾਂ ਜੋ ਵੀ ਕੋਰਟ ਕਹਿ ਲਓ, ਉਹ ਫੈਸਲੇ ਕਰਵਾਉਣ ਲੱਗੇ। ਇੱਕ ਪੂਰਾ ਪੂਰਾ ਸ਼ਹਿਰ ਉਹਨਾਂ ਲੀਡਰਾਂ ਦੀ ਵਜ੍ਹਾ ਨਾਲ ਕਿਸਾਨ ਤੇ ਵਪਾਰੀ ਦਾ ਟਕਰਾਅ ਹੋ ਗਿਆ ਸਾਹਿਬ। ਕਿਸਾਨ ਬਦਨਾਮ ਵਪਾਰੀ ਵਰਗ 'ਚ, ਜਿੱਥੇ ਚਾਰ ਵਪਾਰੀ ਹੈ, ਕਹਿੰਦਾ ਜੀ ਇਹਨਾਂ ਨੇ ਕਿਸਾਨਾਂ ਨੇ ਧੂੰਆਂ ਕਰ ਰੱਖਿਆ ਸਾਡੇ ਨਾਸਾਂ 'ਚ, ਰੋਜ਼ ਕੋਈ ਨਾ ਕੋਈ ਰੇਲਵੇ ਟਰੈਕ ਰੋਕ ਕੇ ਬੈਠ ਜਾਂਦਾ। ਬਰਨਾਲੇ ਦੇ ਅੰਦਰ ਇਮੀਗ੍ਰੇਸ਼ਨ ਦਾ ਫਰਾਡ ਹੈ ਸਾਹਿਬ। ਆ ਕੇਸ ਬਰਨਾਲਾ ਕਿਹਦਾ ਇਲਾਕਾ? Sunil Jakhar ਤਾਂ ਨਹੀਂ ਰਿਪਰੈਜ਼ੈਂਟ ਕਰਦਾ। ਖੁਦ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਅੰਦਰ ਉਹਨਾਂ ਦੀ ਅੱਖ ਦੇ ਹੇਠਾਂ, ਨੱਕ ਦੇ ਹੇਠਾਂ ਉੱਥੇ ਇੱਕ ਝਗੜਾ ਹੈ, ਕਿਸੇ ਨੇ ਫਰਾਡ ਕੀਤਾ ਤਾਂ ਉੱਥੇ ਮੁੱਖ ਮੰਤਰੀ ਸਾਹਿਬ ਦਾ ਫਰਜ਼ ਬਣਦਾ ਸੀ ਵੀ ਉਹਨੂੰ ਫੜ ਕੇ ਕਾਰਵਾਈ ਕਰਾਓ। ਆਹ ਜ਼ਿੰਮੇਵਾਰੀ ਇਹਨਾਂ ਕਿਸਾਨ ਲੀਡਰਾਂ ਦੀ ਹੈ ਤੇ ਤੁਸੀਂ ਫੈਸਲੇ ਕਰਾਓਗੇ ਕਿ ਭਗਵੰਤ ਮਾਨ ਜੀ ਦੇ? Law and order system collapse ਹੋ ਗਿਆ ਸਾਹਿਬ। ਇਸ ਕਰਕੇ ਇਸ ਕਿਸਮ ਦੇ ਪੰਚਾਇਤੀ ਆਪਣੇ ਆਪ ਨੂੰ ਕਹਿੰਦੇ ਪੰਚਾਇਤੀ ਹੈ, ਪਰ ਉਹ ਤਾਂ ਇੱਕ ਬਲੈਕਮੇਲ ਹੋ ਰਿਹਾ ਸਾਹਿਬ। ਲੋਕਾਂ ਨੂੰ ਬਲੈਕਮੇਲ ਕਰਨ ਦਾ ਲਾਇਸੈਂਸ, ਆਹ ਲਾਇਸੈਂਸ ਦਿੱਤਾ ਭਗਵੰਤ ਮਾਨ ਜੀ ਨੇ। ਭਗਵੰਤ ਮਾਨ ਜੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਸਾਹਿਬ। ਉਹ ਜ਼ਿੰਮੇਵਾਰੀ ਜਿਹੜੀ ਪੰਜਾਬ ਦੇ ਲੋਕਾਂ ਨੇ ਦਿੱਤੀ ਸੀਗੀ, ਇਸ ਕਿਸਮ ਦੇ ਅਖੌਤੀ ਪੰਚਾਇਤਾਂ ਖੜੀਆਂ ਹੋ ਗਈਆਂ। ਉਹਨਾਂ ਨੇ ਐਡਮਿਨਿਸਟ੍ਰੇਸ਼ਨ ਸੰਭਾਲਣ ਦੀ ਬਜਾਏ ਉਹਨੂੰ ਕਿੱਕਲੀਆਂ ਗਾ ਰਹੇ ਹੈ, ਛੱਲੇ ਗਾ ਰਹੇ ਹੈ, ਪੰਜਾਬ ਨੂੰ ਝੱਲਾ ਬਣਾ ਰਹੇ ਹੈ।